ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਲੱਗੇ ਜੀ ਅੱਜ ਇੱਕ ਨਵਾਂ ਬਲੌਗ ਪਾਉਣ। ਆ ਗਈ ਤੀ ਅੱਜ ਮਸ਼ੀਨ ਆਪਣੇ, ਚੱਲ ਰਹੀ ਹੈ ਜੀ ਉਹ ਸਾਹਮਣੇ ਹਰੇ ਰੰਗ ਦੀ। ਦਾਣੇ ਪਵਾਉਣ ਗਿਆ ਜੀ ਆਪਣਾ ਟਰੈਕਟਰ ਫਾਰਮ ਟਰੈਕ 60। ਅੱਜ ਦੂਈ ਸ਼ਿਫਟ ਆ ਜੀ ਆਪਣੀ ਕਣਕ ਵੱਢਣ ਦੀ। ਹੋਰ ਬਾਬਾ ਜੀ?
ਠੀਕ ਆ ਜੀ, ਵਧੀਆ।
ਪੀ ਲਈ ਜੀ ਚਾਹ ਫਿਰ?
ਹਾਂ, ਚਾਹ ਪੀ ਲਈ, ਹੁਣ ਵੀ ਛੱਡਦੇ ਆ ਦੋ ਬੰਦੇ ਨੂੰ। ਪੀਊਗਾ।
ਪਾਉਣ ਲੱਗੇ ਨੇ ਦਾਣੇ ਹੁਣ। ਇੱਕ ਨਾ ਵੀਰੇ ਬੇਨਤੀ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਨਾਲੇ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਓ ਜੀ। ਜੁੜੇ ਰਹੋ ਜੀ ਆਪਣੇ ਬਲੌਗ ਦੇ ਨਾਲ। ਆ ਗਏ ਤੇ ਜੀ ਆਪਣੇ ਮਸ਼ੀਨ ਦੇ ਫੋਰਮੈਨ ਸਾਹਿਬ ਲੰਬੜਦਾਰ ਜੀ। ਹੋਰ ਸੁਣਾਓ ਲੰਬੜਦਾਰ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਠੀਕ ਠਾਕ ਜੀ।
ਵਧੀਆ ਚੱਲ ਰਿਹਾ ਸੀਜ਼ਨ?
ਵਧੀਆ ਸੀਜ਼ਨ ਮਾਰੋ ਮਾਰ ਜੀ।
ਕਿਵੇਂ ਆ ਰਹੇ ਨੇ ਝਾੜ ਇਸ ਵਾਰ ਕਣਕਾਂ ਦੇ?
ਝਾੜ ਬਹੁਤ ਵਧੀਆ ਚੱਲ ਰਹੇ ਨੇ ਜੀ।
ਫੇਰ ਵੀ?
ਪੂਰੀ ਠੰਡ ਪਈ ਐ ਇਸ ਵਾਰ।
ਠੰਡ ਤਾਂ ਪਈ ਆ, ਬਾਕੀ ਨਾ
24 ਤੇ 26 ਕੁਆਂਟਲ ਤੱਕ ਚੱਲ ਰਹੀ ਹੈ ਜੀ।
ਆਪਣੀ ਕਿਵੇਂ ਰਹੀ ਹੈ ਜਿਹੜੀ ਆਪਾਂ ਨੇ ਵੱਢੀ ਆ, ਤੁਹਾਨੇ ਵੱਢ ਕੇ ਵੇਚ ਕੇ ਆਏ ਹੋ?
ਆਹ ਤਾਂ ਜੀ 25, 26 ਪਲੱਸ ਆ ਜੀ ਆਪਣੀ ਤਾਂ।
ਲੈ ਲੈ, ਸਹੀ ਸਹੀ ਦੱਸ।
ਵਧੀਆ ਬੀਜ ਤੇ ਐਨ।
ਕਿਹੜਾ ਬੀਜ ਤਾ?
187 ਜੀ।
ਹਾਂ, ਅੱਗੇ?
ਬਾਕੀ 222 ਵੀ ਸੀਗੀ ਜੀ।
ਅੱਛਾ, ਕਿਉਂ ਬਾਬੇ ਕਰਮੇ?
ਹਾਂ ਜੀ।
ਇੰਨਾ ਝਾੜ ਹੈਗਾ ਕਣਕਾਂ ਦਾ ਇਸ ਵਾਰ?
ਨਹੀਂ, ਹੈਗਾ, ਹੈਗਾ।
ਤੁਸੀਂ ਵੱਢਦੇ ਹੋ ਹੁਣ, ਤੁਹਾਨੂੰ ਪਤਾ ਹੀ ਆ, ਤੁਸੀਂ ਸਭ ਦੇ ਗਏ ਹੋ।
ਇਸ ਵਾਰ ਵਧੀਆ ਮੌਕਾ ਫਸਲ ਨੂੰ ਜਿਹੜਾ ਪੱਕਣ ਦਾ ਸੀ, ਵਧੀਆ ਮੌਕਾ ਮਿਲਿਆ ਉਹਨੂੰ। ਠੰਡ ਪੂਰੀ ਸੀਗੀ, ਐਨ ਪੂਰੀ ਆਪਣੀ ਮਰਜ਼ੀ ਗੱਲ ਹੋ।
ਕੁਛ ਐ ਆ ਬਾਬੇ, ਐਤਕੀਂ ਕਣਕਾਂ ਐਤਕੀਂ ਖੜੀਆਂ ਵੀ ਰਹਿ ਗਈਆਂ।
ਐਤਕੀਂ ਕਣਕਾਂ
ਮੌਸਮ ਨੇ ਚਲੋ ਜਿਹੜਾ ਆਪਣੇ ਆ ਮੀਂਹ ਨਹੀਂ ਪਿਆ ਹੈਗਾ, ਇਹਨੇ ਨੁਕਸਾਨ ਨਹੀਂ ਕਰਿਆ, ਜਿਹੜਾ ਪਹਿਲਾਂ ਮੀਂਹ ਪਿਆ ਉਹਨੇ ਵੀ ਨੁਕਸਾਨ ਨਹੀਂ ਕਰਿਆ, ਇਹ ਚੀਜ਼ ਦਾ ਫਾਇਦਾ ਰਿਹਾ।
ਆਪਣੇ ਆਪ ਪੱਕੀ ਆ।
ਹਾਂ, ਵਧੀਆ ਪੱਕੀ ਆ। ਨਹੀਂ ਅੱਗੇ ਨੂੰ ਆਹ ਟਾਈਮ ਐਤਕੀਂ 5-4 ਦਿਨ ਵੱਧੇ ਲੰਘੇ ਨੇ ਕਣਕ ਦੇ।
ਝਾੜ ਬਹੁਤ ਵਧੀਆ।
ਹਾਂ, ਝਾੜ ਵਧੀਆ। ਬਾਕੀ ਇੱਧਰ ਦਾ ਹੁਣ ਮਾਨਸਾ ਕੰਨੀ ਦਾ ਬਹੁਤ ਨੁਕਸਾਨ ਕਰਿਆ ਕਣਕਾਂ ਦਾ।
ਹਾਂ, ਉੱਧਰ ਜ਼ਿਆਦਾ ਕਰਿਆ।
ਆ ਰਹੀ ਹੈ ਜੀ ਮਸ਼ੀਨ ਇੱਧਰ ਨੂੰ ਗੇੜਾ ਲੈ ਕੇ, ਥੋੜ੍ਹੀ ਗਿਰੀ ਵੀ ਹੈ ਜੀ ਕਣਕ ਆਪਣੀ ਇਹ। ਚੱਲਿਆ ਤਾ ਜੀ ਕਰਮਾ ਬਾਬਾ ਹੁਣ ਮਸ਼ੀਨ ਚਲਾਉਣ, ਦੂਏ ਵੀਰ ਨੂੰ ਛੱਡੂਗਾ ਡਰਾਈਵਰ ਨੂੰ ਚਾਹ ਪੀਣ ਵਾਸਤੇ। ਚੱਲ ਰਿਹਾ ਜੀ ਹਰਮੀਤ ਕੰਬਾਈਨ। ਗਿਰੀ ਵੀ ਕਣਕ ਕਰਕੇ ਵੀਰੇ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਜ਼ਰੂਰ, ਪਰ ਵਢਾਈ ਬਹੁਤ ਵਧੀਆ ਕਰ ਰਹੇ ਨੇ, ਐਨ ਥੱਲੇ ਤੇ ਚੱਕ ਰਹੇ ਨੇ ਕਣਕ ਨੂੰ। ਆ ਗਿਆ ਤਾ ਵੀਰਾ ਚਾਹ ਪੀਣ ਦੂਆ ਵੀ।
ਖੜੀ ਚ ਟਾਈਮ ਹੀ ਨਹੀਂ ਬਣਾਈ, ਗਿਰੀ ਵੀ ਤੂੰ ਵੀ ਆਉਣਾ ਹੁੰਦਾ।
ਫੇਰ ਤਾਂ ਹੀ ਹੁਣ ਆਪਾਂ ਤੁਹਾਡੀ ਸਿਫਤ ਕਰ ਰਹੇ ਹਾਂ ਵੀ ਬਹੁਤ ਵਧੀਆ ਵਢਾਈ ਕਰ ਰਹੇ ਨੇ, ਮਸ਼ੀਨ ਦੀ ਵਢਾਈ ਬਹੁਤ ਵਧੀਆ। ਚਾਹ ਪੀਓ ਨਾਲੇ ਖਾਓ ਸਮੋਸੇ।
ਮੈਂ ਪਾਣੀ ਲਿਆ ਥੋੜਾ ਜਿਹਾ ਵਿੱਚ ਹੀ।
ਪਾਣੀ ਯਾਰ ਹੁਣ ਤੈਨੂੰ ਕਿੱਥੋਂ ਲਿਆ ਕੇ ਦਵਾਂ?
ਹੈਗਾ ਪੈਪ ਜਾਏਗਾ, ਪੈਪ ਜਾਏਗਾ, ਨਵੇਂ ਥਾਂ ਪਾਣੀ ਕੱਢੀ।
ਕੀ ਹਾਲ ਚਾਲ ਹੈ?
मेरा बढ़िया हाल चाल है।
ਵੱਢ ਰਿਹਾ ਫਿਰ ਅੱਜ ਕਣਕ?
हाँ जी, बटा गया आज।
ਠੀਕ ਆ।
हाँ जी।
ਅੱਜ ਨਿਬੜ ਜਾਏਗਾ ਤੇ ਰਹਿ ਜਾਏਗਾ, ਥੋੜਾ ਜਿਹਾ ਰਹਿ ਜਾਏਗਾ ਆਪਣਾ?
थोड़ा सा उधरों रह जाएगा।
ਉਹ ਪਛੇਤਾ ਕਣਕ ਰਹਿ ਜਾਏਗਾ।
हाँ जी।
ਚਾਹ ਪੀ ਲਿਆ?
चाह चू पी लिया।
ਸਮੋਸੇ ਖਾ ਲਿਆ?
समोसे भी खा लिया।
ਠੀਕ ਆ। ਹੋਰ ਲੈ ਲੈ ਵੀਰੇ ਸਮੋਸੇ।
ਬਸ ਜੀ, ਸਿੰਦਰ ਸਿੰਘ ਧੰਨਵਾਦ, ਬਹੁਤ ਸੇਵਾ ਕਰੀ ਹੈ ਸਰਦਾਰ ਦੀ।
हाँ जी।
ਬਹੁਤ ਵਧੀਆ ਬੰਦੇ ਨੇ। ਸੁਬਾਹ ਦੀ ਕੰਬਾਈਨ ਚੱਲ ਰਹੀ ਆ, ਰੋਟੀ ਪਾਣੀ, ਚਾਹ, ਸਮੋਸੇ ਠੰਡੇ, ਆਨੰਦ ਆ ਗਿਆ ਖਾ ਕੇ।
हाँ जी।
ਆਨੰਦ ਆਉਣਾ ਚਾਹੀਦਾ, ਆਪਾਂ ਆਨੰਦ ਵਾਸਤੇ ਹੀ ਫਿਰਦੇ ਆ। ਕਿਉਂ ਵੀਰੇ? ਛੋਟੂ।
हाँ जी।
ਦੇ ਲਓ ਜੀ ਗੇੜਾ ਇੱਕ ਦੋ ਹੁਣ ਵਿੱਚ।
बस आ गया।
ਹਾਂ ਵੀ ਛੋਟੂ, ਕੀ ਹਾਲ ਹੈ?
बढ़िया हाल है, ਕਣਕ ਵਢਾ ਕੇ बढ़िया हाल है।
ਠੀਕ ਹੈ।
हाँ जी।
ਇੱਧਰ ਆ ਗਿਆ ਆਪਣਾ ਬਾਬਾ ਜੀ।
ਓ ਇੱਕ ਤਰ੍ਹਾਂ ਹੋਰ ਆ ਜੂਗਾ ਜੀ ਹੋ।
ਚੱਲ ਰਹੀ ਹੈ ਜੀ ਕੰਬਾਈਨ ਐਨ, ਆਪਾਂ ਆ ਗਏ ਤੇ ਉੱਪਰ ਕੰਬਾਈਨ ਦੇ। ਕਣਕ ਐਨ ਪੱਕੀ ਪਈ ਹੈ ਜੀ ਆਪਣੀ। ਹਾਂਜੀ ਮਿੱਤਰੋ, ਚੱਲੇ ਤੇ ਜੀ ਆਪਾਂ ਦੂਏ ਟਰੈਕਟਰ 'ਚ ਹੁਣ ਦਾਣੇ ਪਵਾਉਣ ਇੰਟਰਨੈਸ਼ਨਲ ਵਾਲੇ 'ਚ। ਦੂਈ ਟਰਾਲੀ 'ਚ ਆਪਾਂ ਨੇ ਪਵਾ ਲਏ ਤੇ ਦਾਣੇ। ਇੱਕ ਟੈਂਕ ਹੋਰ ਪਵਾਵਾਂਗੇ ਆਪਾਂ ਉਹਦੇ ਵਿੱਚ, ਫੇਰ ਪਵਾਵਾਂਗੇ ਇਹਦੇ ਵਿੱਚ ਦਾਣੇ ਆਪਾਂ ਟਰਾਲੀ 'ਚ। ਲੱਗਿਆ ਜੀ ਪਵਾਉਣ ਦਾਣੇ ਹੁਣ। ਥੋੜਾ ਮਗਰ ਕਰਦੇ ਵੀਰੇ, ਉੱਥੇ ਕਰਦੀ ਥੋੜਾ ਜਿਹਾ। ਪੈ ਰਹੇ ਨੇ ਜੀ ਦਾਣੇ।
ਦਾਣੇ ਪਵਾ ਕੇ ਟਰਾਲੀ ਦੀ ਆਪਾਂ ਲੈ ਚੱਲੇ ਤੇ ਮਗਰਲੀ ਮੋਟਰ ਤੇ, ਉੱਥੇ ਤਾਰ ਕੇ ਆਵਾਂਗੇ ਜੀ ਟਰਾਲੀ। ਬਣੇ ਰਹੋ ਜੀ ਆਪਣੇ ਬਲੌਗ ਦੇ ਨਾਲ। ਅੱਜ ਪਹਿਲਾ ਬਲੌਗ ਹੈ ਜੀ ਕਣਕ ਦੀ ਵਾਢੀ ਦਾ। ਅੱਗੇ ਤੁਹਾਨੂੰ ਦੋ ਜਾਂ ਤਿੰਨ ਬਲੌਗ ਹੋਰ ਮਿਲਣਗੇ ਕਣਕ ਦੀ ਵਾਢੀ ਦਾ। ਉਸ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਤੂੜੀ ਦੇ ਬਲੌਗ, ਕਿੱਦਾਂ ਤੂੜੀ ਬਣਾਉਂਦੇ ਆ, ਕਿੱਦਾਂ ਫਿਰ ਅੰਦਰ ਪਾਵਾਂਗੇ ਸ਼ੈੱਡ 'ਚ ਤੂੜੀ ਪੱਖਾ ਲਾ ਕੇ, ਸਾਰਾ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਜੀ ਫਿਰ ਮੋਟਰ ਤੇ ਜਾ ਕੇ। ਹਾਂਜੀ ਵੀਰ ਜੀ, ਹੋ ਗਿਆ ਤਾ ਹਨੇਰਾ, 7, 7:15 ਦਾ ਟਾਈਮ ਹੋ ਗਿਆ ਤਾ ਵੀਰ ਜੀ। ਆਪਾਂ ਨੇ ਕਰਤੀ ਤੀ ਹੁਣ ਮਸ਼ੀਨ ਬੰਦ। ਹੁਣ ਫੇਰ ਵੱਢਾਂਗੇ, ਉਹ ਦਿਖਾਵਾਂਗੇ ਤੁਹਾਨੂੰ ਅਗਲੇ ਬਲੌਗ 'ਚ। ਇੱਕ ਵੀਰ ਜੀ ਬੇਨਤੀ ਆ, ਤੁਸੀਂ ਸਾਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ, ਨਾਲੇ ਕਮੈਂਟ ਤੇ ਲਾਈਕ ਕਰ ਦਿਓ। ਵੀਡੀਓ ਦੇਖਣ ਲਈ ਜੀ ਧੰਨਵਾਦ।